ਕਿ ਉਹ ਹੈ ਪਰ ਸਤੂ ਦੀ ਗ੍ਰਿਫਤਾਰੀ ਦਾ ਪਰ ਸਤੂ ਜੋ ਕਿ ਅਕਸਰ ਕੋਸ਼ਿਸ਼ ਆਪਣੇ ਘਰ ਦੇ ਦਰਸ਼ਕ 25 ਦੇ ਤੇ ਪਹਿਲਾ ਪਦਾਰਥ ਜਿਹੜਾ ਨੇ ਉਹਨਾਂ ਠੱਗਾਂ ਜੰਡਾ ਤੋਂ ਜਿਹੜੇ ਕਿ ਪੈਸੇ ਲੈ ਕੇ ਬਾਹਰ ਪੇ ਜੰਦਾ ਚਾਂਸਾ ਦਿੰਦੇ ਨੇ ਪਰ ਉਹਨਾਂ ਦੀ ਜਮਾ ਪੂੰਜੀ ਮਿਹਨਤ ਦੀ ਸਾਰੀ ਜ਼ਿੰਦਗੀ ਦੀ ਜਮਾ ਪੂੰਜੀ ਤੇ ਇੱਕ ਸੱਪ ਵਾਂਗੂ ਬੈਠ ਜਾਂਦੇ ਨੇ ਉਹ ਵਾਪਸ ਪੈਸੇ ਨਹੀਂ ਕਰਦੇ ਇਹਨਾਂ ਕੰਮਾਂ ਦੇ ਕਰਕੇ ਭਾਨਾ ਸਿੱਧੂ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਰਿਹਾ ਪਰ ਕੱਲ ਦੇ ਕਾਫੀ ਜ਼ਿਆਦਾ ਚਰਚਾ ਇਸ ਕਰਕੇ ਕਰਕੇ ਕਿਉਂਕਿ ਭਾਨਾ ਸਿੱਧੂ ਦੀ ਗ੍ਰਿਫਤਾਰੀ ਲੁਧਿਆਣਾ ਪੁਲਿਸ ਵੱਲੋਂ ਕੀਤੀ ਗਈ ਜਿਸ ਦੇ ਕੀ ਧਾਰਾ 384 ਲਗਾਈ ਗਈ ਸੀ ਅਤੇ ਜੋ ਐਫਆਈਆਰ ਉਸ ਦੇ ਵਿੱਚ ਹੋਰ ਕੀ ਹੈ ਕਾਨੂੰਨੀ ਪੱਖ ਤੋਂ ਕੀ ਨਜ਼ਰੀਏ ਤੋਂ ਇਸ ਕੇਸ ਦੇ ਵਿੱਚ ਦੇਖਿਆ ਜਾ ਰਿਹਾ ਹੈ ਇਸ ਗੱਲ ਤੇ ਚਰਚਾ ਕਰਨ ਦੇ ਲਈ ਅਸੀਂ ਐਡਵੋਕੇਟ ਜਿਲ ਮੱਲੇ ਜੀ ਦੇ ਨਾਲ ਜੁੜਿਆ ਤੇ ਉਹਨਾਂ ਤੋਂ ਪੁੱਛਦੇ ਹਾਂ ਇਸ ਮਾਮਲੇ ਦੇ ਵਿੱਚ ਕਾਨੂੰਨੀ ਪੱਖ ਕੀ ਹੈ ਸਭ ਤੋਂ ਪਹਿਲਾਂ ਦੱਸਾਂ ਸਤਿ ਸ਼੍ਰੀ ਅਕਾਲ ਜੀ ਸਵਾਗਤ ਹੈ ਤੁਹਾਡਾ ਸਤਿ ਸ਼੍ਰੀ ਅਕਾਲ ਜੀ ਤੇ ਦਰਸ਼ਕਾਂ ਨੂੰ ਵੀ ਮੇਰਾ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਜੀ ਸਰ ਧਾਰਾ 384 ਕੀ ਹੈ ਸਭ ਤੋਂ ਪਹਿਲਾਂ ਤਾਂ ਇਹ ਜਾਣਨਾ ਚਾਹਾਂਗੇ ਜੀ ਕਿਉਂਕਿ ਭਾਨਾ ਸਿੱਤੂ ਤੇ ਧਾਰਾ 384 ਲੱਗੀ ਹੈ ਕਿ ਕੋਈ ਹੋਰ ਵੀ ਧਾਰਾ ਤੁਸੀਂ ਐਫ ਆਈ ਆਰ ਪੜ੍ਹੀ ਹੈ ਜੀ ਹਲੇ ਧਾਰਾ 384 ਲੱਗੀ ਹੈ ਇਕੱਲੀ ਐਫ ਆਈ ਆਰ ਨੰਬਰ 54 ਸਾਲ 2024 ਪੁਲਿਸ ਕਮਿਸ਼ਨਰੇਟ ਲੁਧਿਆਣਾ ਥਾਣਾ ਪੀ ਐਸ ਡਿਵੀਜ਼ਨ ਨੰਬਰ 7 ਤੇ 21 2024 ਨੂੰ ਥਾਣਾ ਡਿਵੀਜ਼ਨ ਨੰਬਰ 7 ਵਿੱਚ ਪਰਚਾ ਦਰਜ ਹੋਇਆ ਔਰ ਪਰਚਾ ਦਰਜ ਕਰਾਉਣ ਵਾਲੇ ਜਿਹੜੇ ਮੈਡਮ ਨੇ ਉਹਨਾਂ ਦਾ ਨਾਮ ਇੰਦਰਜੀਤ ਕੌਰ ਹੈ ਤੇ ਪਤੀ ਦਾ ਨਾਮ ਹੈ ਸਰਦਾਰ ਤੇਜਾ ਸਿੰਘ ਉਹਨਾਂ ਨੂੰ ਭਾਨੇ ਸਿੱਧੂ ਨੇ ਫੋਨ ਕੀਤਾ ਤੇ ਭਾਨਾ ਸਿੱਧੂ ਦਾ ਪੱਕਾ ਨਾਮ ਹੈ ਕਾਕਾ ਸਿੰਘ ਸਿੱਧੂ ਪਿਤਾ ਜੀ ਦਾ ਨਾਮ ਹੈ ਸਰਦਾਰ ਬਿੱਕਰ ਸਿੰਘ ਪਿੰਡ ਕੋਟ ਉਹਨਾਂ ਜ਼ਿਲ੍ਹਾ ਸੰਗਰੂਰ ਠੀਕ ਹੈ ਜੀ ਉਹ ਉੱਥੋਂ ਦਾ ਰਹਿਣ ਵਾਲਾ ਇਹਨੇ ਉਹਨਾਂ ਨੂੰ ਫੋਨ ਕੀਤਾ ਸੀ ਕਿ ਤੁਸੀਂ ਮੇਰੇ ਕੋਲ ਬੰਦੇ ਆਏ ਨੇ ਉਹਨਾਂ ਕੋਲੋਂ ਤੁਸੀਂ ਪੈਸੇ ਲਏ ਨੇ ਜੇ ਤੁਸੀਂ ਇਹਨਾਂ ਦੇ ਪੈਸੇ ਨਹੀਂ ਮੋੜੇ ਤਾਂ ਮੈਂ ਤੁਹਾਡੇ ਘਰ ਵੀ ਆਉਂਗਾ ਤੁਹਾਡੇ ਸਹੁਰੇ ਜਾਊਂਗਾ ਤੁਹਾਨੂੰ ਬੇਇੱਜ਼ਤ ਕਰੂੰਗਾ ਜਿਹੜੇ ਨੰਬਰ ਤੋਂ ਫੋਨ ਕੀਤਾ ਉਹ ਨੰਬਰ ਵੀ ਐਫਆਈਆਰ 'ਚ ਦਰਜ ਹੈ ਜਿਹੜੇ ਨੰਬਰ ਤੇ ਫੋਨ ਕੀਤਾ ਉਹ ਵੀ ਐਫਆਈਆਰ 'ਚ ਦਰਜ ਹੈ ਤੇ ਫਿਰ ਉਸੇ ਵੇਲੇ ਨਾਲੇ ਮੈਂ ਧਰਨਾ ਲਾਊਂਗਾ ਤੁਹਾਡੇ ਘਰ ਦੇ ਬਾਹਰ ਆ ਕੇ ਸ਼ਾਮ ਨੂੰ ਇੰਜ ਕਰਾਂਗਾ ਤੇ ਤੁਸੀਂ ਸਾਰੀਆਂ ਗੱਲਾਂ ਉਹ ਸੇ ਸ਼ਿਕਾਇਤਕਰਤਾ ਨੇ ਦਸੀਆਂ ਨੇ ਪੁਲਿਸ ਨੂੰ ਜਾਂ ਆਪਣੀ ਕੰਪਲੇਂਟ ਦੇ ਵਿੱਚ ਲਿਖਾਈਆਂ ਨੇ ਹਾਂ ਐਫਆਈਆਰ ਦੇ ਕੰਟੈਂਟ ਵਿੱਚੋਂ ਮੈਂ ਤੁਹਾਨੂੰ ਮੇਨ ਮੇਨ ਗੱਲਾਂ ਭਰ ਭਰ ਕੇ ਸੁਣਾ ਰਿਹਾ ਠੀਕ ਹੈ ਜੀ ਤੇ ਉਹ ਜੇ ਵੀ ਲਿਖਿਆ ਕਿ ਮੈਂ ਧਰਨੇ ਵਾਲੀਆਂ ਗੱਡੀਆਂ ਲੈ ਕੇ ਤੁਹਾਡੇ ਘਰ ਦੇ ਆ ਜਾਗਾ ਫਿਰ ਇਦਾਂ ਕਰ ਲਾਂਗੇ ਮਤਲਬ ਧਮਕਾਇਆ ਉਹਦੇ ਚ ਪੂਰੀ ਤਰ੍ਹਾਂ ਤੇ ਫਿਰ ਉਹਨਾਂ ਨੇ ਆਪਣੀ ਸ਼ਿਕਾਇਤ ਦਿੱਤੀ ਹੈ ਪ੍ਰੇਮਚੰਦ ਏਐਸਆਈ ਨੇ ਜਿਨ੍ਹਾਂ ਨੇ ਡਿਵੀਜ਼ਨ ਨੰਬਰ 7 ਚ ਇਹਦੀ ਤਫ਼ਤੀਸ਼ ਕਰਨ ਤੋਂ ਬਾਅਦ ਪਰਚਾ ਦਰਜ ਕੀਤਾ ਤੇ ਉਸ ਤੋਂ ਬਾਅਦ ਜੋ ਵੀ ਅਗਲੀ ਕਾਰਵਾਈ ਬਣਦੀ ਹੈ ਉਹਨਾਂ ਨੇ ਕੀਤੀ ਹੈ ਜੀ ਇਸਰ 20 ਤਰੀਕ ਨੂੰ ਦਰਜ ਹੁੰਦਾ ਪਰ ਜੇ 20 ਤਰੀਕ ਨੂੰ ਸ਼ਿਕਾਇਤ ਦਿੱਤੀ ਜਾਂਦੀ ਹੈ ਸ਼ਿਕਾਇਤ ਦੀ ਡੇਟ ਮੈਂ ਤੁਹਾਨੂੰ ਦੱਸ ਦਿੰਦਾ ਹੁਣੇ ਪਰ ਪਰਚਾ ਜਿਹੜਾ ਦਰਜ ਹੁੰਦਾ ਉਹ 21 2024 ਨੂੰ ਹੁੰਦਾ ਦੁਪਹਿਰ ਦੇ 2:50 ਮਿੰਟ ਤੇ ਤੇ ਜਿਹੜੀ ਕੰਪਲੇਂਟ ਦਿੱਤੀ ਜਾਂਦੀ ਹੈ ਉਹ 25 10 2023 ਨੂੰ ਇਹ ਹੁੰਦਾ ਹੈ ਵਾਰਦਾਤ ਠੀਕ ਹੈ 25 10 2023 ਦਾ ਸਮਾਂ ਲਿਖਿਆ ਐਫ ਆਈ ਆਰ ਚ ਤੇ ਆਈ ਥਿੰਕ ਉਸ ਤੋਂ ਬਾਅਦ ਕੰਪਲੇਂਟ ਦਿੱਤੀ ਗਈ ਹੋएगी ਉਹ ਮੈਂ ਜੇ ਮੈਨੂੰ ਕਿਤੇ ਡੇਟ ਵਿਗ ਗਈ ਤੇ ਮੈਂ ਉਹ ਵੀ ਦੱਸ ਦੇਣਾ ਤੁਹਾਨੂੰ ਔਰ ਉਹ ਦੇਣ ਤੋਂ ਬਾਅਦ ਫਿਰ 38 ਅਸਲ ਡੇਟਾਂ ਨੇ ਜੀ ਹਾਂ ਜੀ 10ਵੇਂ ਮਹੀਨੇ ਦੀ ਕੰਪਲੇਂਟ ਹੈ ਜੀ 10ਵੇਂ ਮਹੀਨੇ ਦੇ ਹਿਸਾਬ ਨਾਲ ਇਹਦੇ ਤੇ ਕਾਰਵਾਈ ਹੋਈ ਹੈ ਜੀ ਠੀਕ ਹੈ ਜੀ ਜੀ ਜੇ ਸਰ 384 ਦਾ ਰਕੀਆ ਕਿਹੜੇ ਮਤਲਬ ਦੋਸ਼ ਦੇ ਲਈ ਲੱਗਦੀ ਹੈ ਇਹ ਕਿਹੜੇ ਜੋ ਬੁਰਾ ਕਰਦਾ ਕੋਈ ਉਹਦੇ ਤੇ 384 ਲਗਾਈ ਜਾਂਦੀ ਹੈ ਦੇਖੋ 384 ਬੜੀ ਸਿੰਪਲੀ ਮੈਂ ਦੱਸ ਦਿੰਨਾ ਕਿ ਫਰੋਤੀ ਮੰਗਣਾ ਠੀਕ ਹੈ ਜੀ ਕਿਸੇ ਨੂੰ ਧਮਕਾਉਣਾ ਮੇਨ ਐਕਸਟਰਸ਼ਨ ਕਿਸੇ ਨੂੰ ਡਰਾ ਕੇ ਧਮਕਾ ਕੇ ਉਹਦੇ ਕੋਲੋਂ ਕੋਈ ਵੀ ਕਿਸੇ ਵੀ ਚੀਜ਼ ਦੀ ਵਸੂਲੀ ਕਰਨੀ ਠੀਕ ਹੈ ਜੀ ਠੀਕ ਹੈ ਜੀ ਇਹਦੇ ਤੇ ਇਦੇ ਵਿੱਚ 3 ਸਾਲ ਦੀ ਸਜ਼ਾ ਤੇ ਫਾਈਨ ਹੈ। ਇਹ ਸਜ਼ਾ ਵੱਧ ਵੀ ਸਕਦੀ ਹੈ ਜੇ ਹੋਵੇ ਤੇ ਜੇ 2 ਤੋਂ ਵੱਧ ਬੰਦੇ ਨੇ ਉਹਦੇ ਵਿੱਚ 2 ਜਾਂ 2 ਤੋਂ ਵੱਧ ਬੰਦੇ ਨੇ ਤੇ 120 ਵੀ ਲੱਗ ਕੇ ਉਹਨਾਂ ਦੇ ਵੀ ਨਾਲ ਇਹ ਮਤਲਬ ਸਜ਼ਾ ਹੋਏਗੀ। ਠੀਕ ਹੈ। 120 ਵੀ ਲੱਗਾਈ ਜਾਂਦੀ ਹੈ ਕਿ ਬਾਅਦ ਦੇ ਵਿੱਚ ਉਹ ਲਗਾ ਸਕਦੇ ਨੇ। 120 ਵੀ ਬਾਅਦ ਚ ਐਡ ਹੋ ਸਕਦੀ ਹੈ। ਬਾਕੀ ਮਲਜਮ ਜਿਹੜੇ ਹੋਰ ਬਾਕੀ ਹੋਣਗੇ ਬੰਨ ਨੂੰ ਕਿਸੇ ਹੋਰ ਦੀ ਆਵਾਜ਼ ਹੈਗੀ ਹੈ ਤੇ ਉਹਨਾਂ ਬੰਦਿਆਂ ਨੂੰ ਬਾਅਦ ਚ ਐਡ ਕੀਤਾ ਜਾ ਸਕਦਾ ਹੈ। ਕੇ ਦੋ ਦਿਨ ਦਾ ਪੁਲਿਸ ਰਿਵਾਰਡ ਵੀ ਲਿਆ ਗਿਆ ਉਹਨਾਂ ਦਾ ਜੀ ਹਾਂ ਜੀ ਬਿਲਕੁਲ ਲਿਆ ਗਿਆ ਜੀ ਦੇਖੋ ਇਹਦੇ ਚ ਕਾਨੂੰਨੀ ਪੱਖ ਮੈਂ ਤੁਹਾਨੂੰ ਦੱਸਦਾ ਕੀ ਹੈ ਠੀਕ ਹੈ ਜੀ ਭਾਨਾ ਸਿੱਧੂ ਕੋਲ ਐਸੀ ਕੋਈ ਅਥਾਰਟੀ ਨਹੀਂ ਕਿ ਕਿਸੇ ਨੂੰ ਧਮਕੀ ਦੇ ਕੇ ਉਹਦੇ ਕੋਲੋਂ ਇਸ ਤਰ੍ਹਾਂ ਪੈਸੇ ਕਢਾਵੇ ਉਹਨਾਂ ਚੀਜ਼ਾਂ ਨੂੰ ਵਾਇਰਲ ਕਰੇ ਆਪਣੇ ਚੈਨਲ ਤੇ ਪਾਵੇ ਕਿਸੇ ਦੀ ਬੇਇੱਜ਼ਤੀ ਕਰਕੇ ਉਹਨੂੰ ਚੈਨਲ ਤੇ ਪਾਣਾ ਮੈਨੂੰ ਲੱਗਦਾ ਹਲੇ ਆਈਟੀ ਐਕਟ ਦੀ ਧਾਰਾ ਤੇ ਡੈਫੇਮੇਸ਼ਨ ਦੀ ਧਾਰਾ ਵੀ ਨਾਲ ਐਡ ਹੋਏਗੀ ਜਿੱਥੋਂ ਤੱਕ ਮੈਨੂੰ ਲੱਗਦਾ ਹੈ ਜੀ ਇਹ ਬਾਕੀ ਉਹਨਾਂ ਤੇ ਕਹਿਣ ਦੇ ਸਰ ਕਹਿ ਸਕਦੇ ਕਿ ਕਿਉਂਕਿ ਇੱਕ ਇੱਥੇ ਇਹ ਵੀ ਪੱਖ ਹੁੰਦਾ ਜੀ ਕਿਉਂਕਿ ਜੋ ਸ਼ਿਕਾਇਤ ਕਰਤਾ ਉਹ ਵੀ ਇੱਕ ਟਰੈਵਲ ਏਜੰਟ ਹੈ ਜੀ ਤੇ ਟਰੈਵਲ ਏਜੰਟ ਕਹਿ ਸਕਦੇ ਇਸ ਸਮੇਂ ਕਾਫੀ ਜ਼ਿਆਦਾ ਦੁਖੀ ਨੇ ਭਾਨਾ ਸਿੱਧੂ ਤੋਂ ਪੰਜਾਬ ਦੇ ਵਿੱਚ ਭਾਜੀ ਦੇਖੋ ਜੀ ਮੈਂ ਪਹਿਲਾਂ ਲੀਗਲ ਰਾਈਟ ਦੀ ਗੱਲ ਕਰਦਾ ਹਾਂ ਜੀ ਤੇ ਮੈਂ ਨਹੀਂ ਕਹਿੰਦਾ ਅਸਲੀ ਸਹੀ ਕੌਣ ਹੈ ਗਲਤ ਕੌਣ ਹੈ ਚੋਰ ਕੌਣ ਹੈ ਤੇ ਸਾਧੂ ਕੌਣ ਹੈ ਠੀਕ ਹੈ ਜਿੱਤੇ ਆਪਾਂ ਡਿਬੇਟ ਨਹੀਂ ਕਰ ਰਹੇ ਆਪਾਂ ਡਿਬੇਟ ਕਰ ਰਹੇ ਹਾਂ ਲੀਗਲ ਹੱਕ ਕਿਹਦੇ ਕੋਲ ਹੈ ਠੀਕ ਹੈ ਜੇ ਮੰਨ ਲਓ ਟਰੈਵਲ ਏਜੰਟ ਚੋਰ ਨੇ ਠੱਗੀ ਮਾਰ ਦੇਣੀ ਤੇ ਪੁਲਿਸ ਉਹਨਾਂ ਦੇ ਕਾਰਵਾਈ ਨਹੀਂ ਕਰਦੀ ਤੇ ਪੁਲਿਸ ਵਾਲਿਆਂ ਦੇ ਵੀ ਕੰਪਲੀਟ ਪੈਂਦੀ ਹੈ ਠੀਕ ਹੈ ਜੀ ਫਿਰ ਮੈਂ ਕਹਾਂ ਜਿਹੜੇ ਬੰਦੇ ਜਿਨ੍ਹਾਂ ਦੇ ਪੈਸੇ ਮਾਰਦੇ ਨੇ 90% ਲੋਕ ਉਹ ਖੁਦ ਗੈਰ ਕਾਨੂੰਨੀ ਹੁੰਦੇ ਨੇ ਜਾਲੀ ਕਾਗਜ਼ ਲਾਉਂਦੇ ਨੇ ਤੁਸੀਂ ਪਿੱਛੇ ਦੇਖਿਆਗਾ 700 ਬੰਦਾ ਕੈਨੇਡਾ ਬਾਹਰ ਕੱਢਣ ਲੱਗਾ ਸੀ ਜਿਨ੍ਹਾਂ ਨੇ ਜਾਲੀ ਦਸਤਾਵੇਜ਼ ਲਾ ਕੇ ਬਾਹਰ ਜਾਣ ਦੀ ਬਾਹਰ ਚਲੇ ਗਏ ਸੀ ਕਾਗਜ਼ ਪੂਰੇ ਨਹੀਂ ਹੁੰਦੇ ਪੜ੍ਹਾਈ ਪੂਰੀ ਨਹੀਂ ਹੁੰਦੀ ਬਾਹਰ ਜਾਣ ਦੇ ਲਾਲਚ ਵਿੱਚ ਮਾਂ ਪਿਓ ਦੇ ਕਿੱਲੇ ਵਿਕਾ ਕੇ ਪਹੁੰਚ ਜਾਂਦੇ ਨੇ ਫਿਰ ਏਜੰਟ ਸਾਰੇ ਚੰਗੇ ਵੀ ਨਹੀਂ ਸਾਰੇ ਮਾੜੇ ਵੀ ਨਹੀਂ ਏਜੰਟ ਉਹ ਜੀ ਲਾਲਚ ਨੂੰ ਆਪਣੇ ਤਰੀਕੇ ਦੇ ਵੇਖਦੇ ਨੇ ਵੇਖਣ ਤੋਂ ਬਾਅਦ ਜਿਹੜਾ ਮੁਰਗਾ ਫਸਣਾ ਚਾਹੁੰਦਾ ਉਹਨੂੰ ਫਸਾਉਂਦੇ ਨੇ ਤੇ ਫਿਰ ਉਹ ਉਹਨੂੰ ਪਰੇਸ਼ਾਨ ਕਰਦੇ ਨੇ ਪਰ ਉਹਦੀ ਲੀਗਲ ਰੈਮਡੀਜ਼ ਨੇ ਸਾਡੀ ਇਹਦੇ ਚ ਪੁਲਿਸ ਨੂੰ ਸਤਰਕ ਹੋਣਾ ਚਾਹੀਦਾ ਔਰ ਇਵਨ ਮੇਰੇ ਕੋਲ ਮੈਂ ਇੱਕ ਵਕੀਲ ਆ ਮੇਰੇ ਕੋਲ ਲਾਇਸੈਂਸ ਹੈ ਮੇਰੇ ਕੋਲ ਵੀ ਐਸੀ ਕੋਈ ਪਾਵਰ ਨਹੀਂ ਹੈ ਕਿ ਕਿਸੇ ਨੂੰ ਫੋਨ ਕਰਕੇ ਧਮਕੀ ਦੇ ਸਕਾਂ ਹਾਂ ਮੈਂ ਆਪਣੀ ਕਲਮ ਨਾਲ ਲਿਖ ਕੇ ਉਹਨੂੰ ਨੋਟਿਸ ਭਾ ਸਕਦਾ ਕਿ ਤੇਰੇ ਤੇ ਆ ਕਾਨੂੰਨੀ ਧਾਰਾ ਲਾ ਕੇ ਪਰਚਾ ਕਰਾ ਸਕਦਾ ਮੈਂ ਤੋ ਯਾ ਕਿਸੇ ਵੀ ਆਮ ਬੰਦੇ ਕੋ ਕੀ ਅਧਿਕਾਰ ਹੈ ਪੁਲਿਸ ਵੀ ਨਹੀਂ ਇਹੋ ਜੇ ਕੰਮ ਕਰਦੀ ਸੋ ਆਪਣੀ ਪਬਲਿਸਿਟੀ ਲਈ ਇਹੋ ਜੇ ਕੰਮ ਕਰਨੇ ਜਿਹੜਾ ਸਾਹਮਣੇ ਵਾਲਾ ਬੰਦਾ ਹੈ ਉਹਦੇ ਵੀ ਕੁਝ ਕਾਨੂੰਨੀ ਤੇ ਕਨਸਟੀਚਿਊਸ਼ਨਲ ਰਾਈਟਸ ਨੇ ਉਹਨਾਂ ਨੂੰ ਬਰੀਚ ਕਰਨ ਦਾ ਅਧਿਕਾਰ ਕਿਸੇ ਕੋਲ ਨਹੀਂ ਹੈ ਈਵਨ ਸਾਡੀ ਕਾਨੂੰਨ ਦੀ ਭਾਸ਼ਾ 'ਚ ਇੱਕ ਮਿੰਟ ਸੁਣੋ ਇੱਕ ਪਲੇ ਮਿੰਟ ਸੁਣੋ ਕਾਨੂੰਨ ਦੀ ਭਾਸ਼ਾ 'ਚ ਚੋਰ ਨੂੰ ਉਦੋਂ ਤੱਕ ਚੋਰ ਨਹੀਂ ਕਿਹਾ ਜਾ ਸਕਦਾ ਜਦ ਤੱਕ ਉਹਨੂੰ ਕੋਰਟ ਨੇ ਸਜ਼ਾ ਨਹੀਂ ਦਿੱਤੀ ਹਾਂਜੀ ਉਦੋਂ ਤੱਕ ਉਹਨੂੰ ਦੋਸ਼ੀ ਸ਼ਬਦ ਨਾਲ ਜਾਣਿਆ ਜਾਂਦਾ ਹੈ ਕਿ ਇਹ ਦੋਸ਼ੀ ਹੈ ਇਸ ਕੰਮ ਦਾ ਇਹ ਕਾਤਲ ਨਹੀਂ ਹੈ ਇਹ ਚੋਰ ਨਹੀਂ ਹੈ ਡਾਕੂ ਨਹੀਂ ਹੈ ਪਰ ਜਿੱਦਨ ਉਹਨੂੰ ਕੋਰਟ ਸਜ਼ਾ ਦਿੰਦੀ ਹੈ ਕਨਵਿਕਟ ਕਰਦੀ ਹੈ ਉਦੋਂ ਤੋਂ ਬਾਅਦ ਉਹ ਚੋਰ ਕੋ ਹੁੰਦਾ ਠੀਕ ਹੈ ਠੀਕ ਹੈ ਪੰਨਾ ਸਿੱਧੂ ਤੁਸੀਂ ਤੋਂ ਪਹਿਲਾਂ ਵੀ ਕੇਸ ਚੱਲੇ ਨੇ ਉਸ ਤੋਂ ਪਹਿਲਾਂ ਵੀ ਜ਼ਿਲ੍ਹੇ 'ਚ ਰਹਿ ਕੇ ਆਇਆ ਆਪਨੇ ਮੂੰਹ ਦੱਸਦਾ ਜੇ ਕਿਸੇ ਨੇ ਠੱਗੀ ਮਾਰੀ ਹੈ ਚੋਰੀ ਕੀਤੀ ਹੈ ਉਹਦੇ ਦੀ ਕਾਨੂੰਨ ਕਾਨੂੰਨੀ ਪ੍ਰਾਵਧਾਨ ਬਣੇ ਨੇ ਉਹਦੇ ਚ ਰਹਿ ਕੇ ਜੇ ਤੁਸੀਂ ਗੱਲ ਕਰਦੇ ਹੋ ਤੇ ਤੁਸੀਂ ਜਾਇਜ਼ ਹੋ ਜੇ ਤੁਸੀਂ ਉਹਦੇ ਚ ਗੱਲ ਰਹਿ ਕੇ ਗੱਲ ਨਹੀਂ ਕਰਦੇ ਤੇ ਤੁਸੀਂ ਨਜਾਇਜ਼ ਹੋ ਤੁਹਾਡੇ ਤੇ ਹੋਰ ਵੀ ਕਈ ਧਾਰਾ ਚ ਪਰਚਾ ਹੋ ਸਕਦਾ ਝੂਠੀਆਂ ਵਰਦੀਆਂ ਪਾ ਕੇ ਫੋਟੋਆਂ ਖਿਚਾਣੀਆਂ ਕਈ ਕੁਸ਼ ਹੈ ਕਈ ਸਾਰੇ ਇਲੀਗਲ ਗੱਲਾਂ ਕਰਦੇ ਨੇ ਲੋਕ ਇਹ ਚੀਜ਼ਾਂ ਗਲਤ ਨੇ ਇਹਦਾ ਨੁਕਸਾਨ ਸਹਿਣਾ ਪੈ ਸਕਦਾ ਇਸ ਤਰ੍ਹਾਂ ਕਿਤੇ ਨਾ ਕਿਤੇ ਕਹੇ ਜਾਂਦਾ ਜਿਵੇਂ ਕਿਹਾ ਜਾਂਦਾ ਹੈ ਕਿ ਫਸਿਆ ਬੰਦਾ ਹਰ ਪਾਸੇ ਨੂੰ ਜਿਵੇਂ ਡੁੱਬਦਾ ਬੰਦਾ ਹਰ ਪਾਸੇ ਹੱਥ ਪੈਰ ਮਾਰਦਾ ਹੈ ਕੀ ਕਿਤੇ ਨਾ ਕਿਤੇ ਕੋਈ ਐਦਾਂ ਦੀ ਪ੍ਰੋਵੀਜ਼ਨ ਆ ਕਾਨੂੰਨ ਦੇ ਹਿਸਾਬ ਦੇ ਨਾਲ ਵੀ ਕਿਉਂਕਿ ਲੋਕ ਫਸੇ ਹੋਏ ਨੇ ਜਿਨ੍ਹਾਂ ਨੂੰ ਕਹਿ ਲਓ ਕਿ ਪੋਲੇ ਪਾਲੇ ਲੋਕ ਪਿੰਡਾਂ ਦੇ ਕਿਸੇ ਜਾਲ ਸਾਜੀ ਦੇ ਸਾਧ ਬਵਾਜਿਆਂ ਦੇ ਵਿੱਚ ਆ ਜਾਂਦੇ ਨੇ ਉਹਨਾਂ ਦੇ ਪੈਸੇ ਠੱਗ ਲਏ ਜਾਂਦੇ ਨੇ ਉਹ ਫਿਰ ਭਾਨਾ ਸਿੱਧੂ ਨੇ ਕਾਫੀ ਪੈਸੇ ਅ즈ਵੀ ਸੋਸ਼ਲ ਮੀਡੀਆ ਤੇ ਆਮ ਤੌਰ ਤੇ ਤੁਸੀਂ ਵੀ ਦੇਖਦੇ ਹੋ ਵੀ ਕਾਫੀ ਲੋਕਾਂ ਦੇ ਪੈਸੇ ਕਰੋਨਾ ਚ ਕਢਵਾਏ ਵੀ ਨੇ ਵੀ ਉਹ ਫਿਰ ਕੀ ਉਹਨਾਂ ਕੋਲ ਹੱਲ ਰਹਿ ਜਾਂਦਾ ਉਹ ਕਹਿੰਦੇ ਨੇ ਜੇ ਪੁਲਿਸ ਕੋਲ ਜਾਂਦੇ ਆ ਤਾਂ ਉਹੀ ਲਾਰੇ ਲੱਪੇ ਰਹਿੰਦੇ ਨੇ ਗੇੜੇ ਰਹਿੰਦੇ ਨੇ ਫਿਰ ਉਹ ਬੰਦਾ ਕੀ ਕਰ ਸਕਦਾ ਜਿਹੇ ਦੇ ਵਿੱਚ ਜੀ ਭਾਜੀ ਮੈਂ ਤੇ ਇੱਕੋ ਗੱਲ ਕਹੂੰਗਾ ਕਾਨੂੰਨ ਦੇ ਤਰੀਕੇ ਨਾਲ ਚੱਲੇ ਪਹਿਲਾਂ ਤਾਂ ਇਹ ਦੱਸੋ ਭੋਲੇ ਭਾਲੇ ਲੋਕ ਨਹੀਂ ਇਹ ਲੋਕ ਇਹਨਾਂ ਲੋਗਾਂ ਨੂੰ ਪਤਾ ਕਿ ਸਾਡੀ ਕੁਆਲੀਫਿਕੇਸ਼ਨ ਮੈਚ ਨਹੀਂ ਕਰਦੀ ਅਸੀਂ ਦੋ ਨੰਬਰ 'ਚ ਬਾਹਰ ਜਾਣਾ ਚਾਹੁੰਦੇ ਆ ਠੀਕ ਮਾਪਿਓ ਦਾ ਪੈਸਾ ਨਜਾਇਜ਼ ਖਰਾਬ ਕਰਨਾ ਚਾਹੁੰਦੇ ਆ ਇਹ ਲੋਗ ਆਪ ਜਾਣਦੇ ਨੇ ਅਗੋਂ ਟਰੈਵਲ ਏਜੰਟ ਦੇ ਪਹਿਲੇ ਹੀ ਤਿਆਰ ਬੈਠੇ ਨੇ ਮੇਰੇ ਕੋਲ ਕੋਈ ਬੰਦਾ ਆ ਕੇ 5 ਲੱਖ ਫੀਸ ਦੇ ਕੇ ਕੋਈ ਕੰਮ ਕਰਾਉਣਾ ਚਾਵੇ ਮੈਨੂੰ ਵੀ ਪਤਾ ਉਹ ਕੰਮ ਨਹੀਂ ਹੋਣ ਵਾਲਾ ਉਹਨੂੰ ਵੀ ਪਤਾ ਹੈ ਕੰਮ ਹੋਣ ਨਹੀਂ ਵਾਲਾ ਉਸ ਵਲੇ ਤੇ ਆਪਣਾ ਸਾਰਾ ਟੱਬਰ ਵੇਚ ਕੇ ਪੈਸੇ ਲਾਣ ਨੂੰ ਤੁਰੇ ਫਿਰਦੇ ਹੁੰਦੇ ਨੇ ਠੀਕ ਹੈ ਸੋ ਲਾਲਚ ਦੋਹੇ ਪਾਸੇ ਹੈ ਸਭ ਤੋਂ ਪਹਿਲਾਂ ਤੇ ਆਪਣੀ ਕਾਬਲੀਅਤ ਪੂਰੀ ਕਰਨ ਕਾਨੂੰਨ ਦੇ ਬੜੇ ਸੌਖੇ ਤਰੀਕੇ ਨੇ ਬੜੇ ਆਰਾਮ ਨਾਲ ਵੀਜ਼ਾ ਮਿਲਦਾ ਹੈ ਜੈਨੂ ਨੂੰ ਨਹੀਂ ਚਾਹੀਦੇ ਹੋ ਤੁਸੀਂ ਔਰ ਤੁਸੀਂ ਬਾਹਰ ਵੀ ਜਾ ਕੇ ਆਉਂਦੇ ਹੋ ਤੁਹਾਨੂੰ ਇੱਜ਼ਤ ਨਾਲ ਆਓ ਜਾਓ ਜਦੋਂ ਗੈਰ ਕਾਨੂੰਨੀ ਤਰੀਕੇ ਨਾਲ ਹੁਣ ਡੋਂਕਰ ਲਾ ਕੇ ਵੀ ਲੋਕੀ 40 40 50 50 70 70 ਲੱਖ ਦੇ ਕੇ ਜਾਂਦੇ ਨੇ ਠੀਕ ਹੈ ਜੀ ਤੇ ਫੇਰ ਮੁੜ ਕੇ ਉਸ ਤੋਂ ਬਾਅਦ ਲਾਸ਼ਾਂ ਵੀ ਉੱਥੇ ਪਈਆਂ ਨੇ ਕੀ ਕਰ ਲੋਗੇ ਤੁਸੀਂ ਉਹਦਾ ਨਾਲੇ ਇੱਕੋ ਗੱਲ ਧਿਆਨ ਰੱਖੋ ਜੇ ਤੁਹਾਡੇ ਕੋਲ ਕਾਨੂੰਨੀ ਅਧਿਕਾਰ ਹੈ ਤੁਸੀਂ ਉਹ ਕੰਮ ਕਰੋ ਜੇ ਤੁਹਾਡੇ ਕੋਲ ਕਾਨੂੰਨੀ ਅਧਿਕਾਰ ਨਹੀਂ ਤਾਂ ਤੁਸੀਂ ਉਹ ਕੰਮ ਨਾ ਕਰੋ ਜਿਹੜਾ ਵੀ ਗੈਰ ਕਾਨੂੰਨੀ ਕੰਮ ਕਰੇਗਾ ਉਹ ਕੋਈ ਵੀ ਹੋਵੇ ਉਹਦੇ ਤੇ ਪਰਚਾ ਹੋਏਗਾ ਔਰ ਉਹ ਜੇਲ੍ਹ ਜਾਏਗਾ ਸਰ ਜੇਕਰ ਇਸ ਮਾਮਲੇ ਦੇ ਜੋ ਹੁਣ ਤੱਕ ਸਾਹਮਣੇ ਗੱਲਾਂ ਆਈਆਂ ਨੇ ਜਿਵੇਂ ਪੁਲਿਸ ਭਾਨਾ ਸਿੱਧੂ ਦੇ ਘਰ ਜਾਂਦੀ ਆ ਕੋਰਤ ਦੋਨੇ ਉਹਨਾਂ ਦੇ ਪਿੰਡ ਜਾਂਦੀ ਆ ਤਾਂ ਉਹਨਾਂ ਨੂੰ ਇਹ ਕਹਿ ਕੇ ਘਰੋਂ ਲਿਆਂਦਾ ਜਾਂਦਾ ਕਿ ਤੁਹਾਨੂੰ ਸਿਕਿਉਰਿਟੀ ਦੇਣੀ ਹੈ ਕੀ ਪੁਲਿਸ ਇਸ ਤਰ੍ਹਾਂ ਲਿਆ ਸਕਦੀ ਆ ਕਿਸੇ ਬੰਦੇ ਨੂੰ ਕਿਸੇ ਦੋਸ਼ੀ ਨੂੰ ਕਹਿ ਲੋ ਕਾਨੂੰਨ ਦੇ ਨਜ਼ਰੀਏ ਦੇ ਨਾਲ ਜਾਂ ਫਿਰ ਪੁਲਿਸ ਨੂੰ ਦੱਸਣਾ ਪੈਂਦਾ ਉੱਥੇ ਵੀ ਕੇਸ ਕਾਰਨ ਕਰਕੇ ਉਸ ਨੂੰ ਲੈ ਕੇ ਚੱਲੇ ਨੇ ਜਾਂ ਕਿਸੇ ਮੌਤਰ ਬੰਦੇ ਨੂੰ ਦੱਸਣਾ ਪੈਂਦਾ ਪਿੰਡ ਦੇ ਵਿੱਚ ਦੇਖੋ ਇਹਦੇ ਵਿੱਚ ਮੈਨੂੰ ਨਹੀਂ ਪਤਾ ਪੰਨਾ ਸਿੱਧੂ ਨੂੰ ਕੀ ਕਿਹਾ ਕੇ ਪੁਲਸ ਲੈ ਕੇ ਆਈ ਹੈ ਪਰ ਜੋ ਕਾਨੂੰਨੀ ਪ੍ਰਾਵਧਾਨ ਹੈ ਉਹਦੇ ਵਿੱਚ ਬੜਾ ਸਿੰਪਲ ਹੈ ਜੇ ਉਹਨੂੰ ਅਰੈਸਟ ਕੀਤਾ ਉਤੋਂ ਤੇ ਅਰੈਸਟ ਕਰਦੇ ਅਸਾਰ ਉਹਦੇ ਕਿਸੇ ਵੀ ਕਲੋਜ਼ ਰਿਸ਼ਤੇਦਾਰ ਨੂੰ ਇਤਲਾਹ ਗ੍ਰਿਫਤਾਰੀ ਦੇਣੀ ਹੁੰਦੀ ਹੈ ਦੇ ਕੇ ਕਿ ਕਿਹੜੀ ਥਾਣੇ ਤੋਂ ਪੁਲਸਾ ਹੀ ਪੂਰਾ ਮੀਮੋ ਕੱਟ ਕੇ ਦੇਣਾ ਹੁੰਦਾ ਹੈ ਤੇ ਫਿਰ ਤੁਸੀਂ ਕਿਸੇ ਵੀ ਅਕਿਊਜ਼ ਨੂੰ ਦੋਸ਼ੀ ਨੂੰ ਚੁੱਕ ਕੇ ਲੈ ਕੇ ਆ ਸਕਦੇ ਹੋ ਲਿਆ ਕੇ ਉਹਦਾ 24 ਅਵਰ ਤੁਸੀਂ ਉਹ ਕਰਾਣਾ ਮੈਡੀਕਲ ਕਰਾਣਾ ਤੇ ਜੱਜ ਸਾਹਿਬ ਸਾਹਮਣੇ ਪੇਸ਼ ਕਰਨਾ ਹੈ ਕਿਉਂਕਿ ਉਹਨਾਂ ਦੇ ਨਜ਼ਦੀਕੀਆਂ ਨਾਲ ਗੱਲ ਹੋਈ ਹੈ ਜੋ ਕਿ ਉਸ ਵੇਲੇ ਮੰਜੂਸੀ ਉਹਨਾਂ ਦਾ ਤਾਂ ਇਹੀ ਕਹਿਣਾ ਸੀ ਕਿ ਸਾਨੂੰ ਇਹ ਕਿਹਾ ਕਿ ਸਿਕਿਉਰਟੀ ਦੇਣੀ ਆ ਭੰਨਾ ਸਿੱਧੂ ਨੂੰ ਮੈਨੂੰ ਦੇਖੋ ਸਿਕਿਉਰ ਸਿਕਿਉਰਟੀ ਦੇਣੀ ਸੀ ਤੇ ਸਿਕਿਉਰਟੀ ਨਾਲ ਲੈ ਕੇ ਉੱਥੇ ਜਾਂਦੇ ਨਾ ਕੀ ਭਾਨਾ ਸਿੱਧੂ ਨੂੰ ਲੈ ਕੇ ਹੁੰਦੇ ਸਿਕਿਉਰਿਟੀ ਦੇ ਲਈ ਸੋ ਮੈਂ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਕਰਦਾ ਮੈਨੂੰ ਪਤਾ ਨਹੀਂ ਹੈ ਠੀਕ ਤੇ ਸਰ ਅੱਗੇ ਮਤਲਬ ਕਾਨੂੰਨ ਦੇ ਨਜ਼ਰੀਏ ਨਾਲ ਭਾਨਾ ਸਿੱਧੂ ਕੋਲ ਕੀ ਅਧਿਕਾਰ ਨੇ ਜਾਂ ਫਿਰ ਇਸ ਮਾਮਲੇ ਦੇ ਵਿੱਚ ਅਗਲਾ ਸਟੈਪ ਕੀ ਹੋਵੇਗਾ ਦੇਖੋ ਹੁਣ ਤੇ ਜਿਹੜੇ ਬਾਕੀ ਟਰੈਵਲ ਏਜੰਟ ਆ ਉਹਨਾਂ ਨੂੰ ਵੀ ਸ਼ਹਿ ਮਿਲ ਗਈ ਹੈ ਉਹ ਲੋਕ ਵੀ ਉਸੇ ਪੈਟਰਨ ਦੇ ਉੱਤੇ ਪਰਚੇ ਕਰਾਉਣਗੇ ਤੇ ਭਾਨਾ ਸਿੱਧੂ ਆਪਣੀ ਜਵਾਨਤਾ ਕਰਾਏਗਾ ਵਿਚਾਰਾ ਔਰ ਜਮਾਨਤਾ ਕਰਨ ਤੋਂ ਬਾਅਦ ਉਸ ਤੋਂ ਬਾਅਦ ਉਹਨੂੰ ਪਨਿਸ਼ਮੈਂਟ ਹੁੰਦੀ ਹੈ ਸਜ਼ਾ ਹੁੰਦੀ ਹੈ ਨਹੀਂ ਹੁੰਦੀ ਹੈ ਇਹ ਤੇ ਰੱਬ ਜਾਣਦਾ ਇਹ ਤੇ ਜੋ ਵੀ ਕਾਨੂੰਨ ਦੀਆਂ ਧਾਰਾਵਾਂ ਚ ਲਿਖਿਆ ਉਹਦੇ ਹਿਸਾਬ ਨਾਲ ਹੀ ਚੱਲੇਗਾ ਪਰ ਇੱਕੋ ਗੱਲ ਕਹਿਣਾ ਚਾਹਨਾ ਕਿ ਆਪਾਂ ਜੇ ਅਹੁਦੇਦਾਰਾਂ ਜਾਂ ਆਪਾਂ ਸਮਾਜ ਦੇ ਸੇਵੀ ਆ ਤੇ ਸਮਾਜ ਸੇਵਕ ਵਾਂਗੂ ਲੀਗਲ ਪ੍ਰਕਿਰਿਆ ਤੇ ਨਹੀਂ ਕੰਮ ਕਰੀਏ ਔਰ ਉਸ ਤੋਂ ਬਾਅਦ origignal origignal audio video ਦੇਖਣ ਤੋਂ ਬਾਅਦ ਜਿਹੜੀ ਨੈਟ ਤੇ ਜਿਹੜੀ ਵੀਡੀਓ ਹੈ ਉਹਦੇ ਵਿੱਚ ਐਡੀਟਿੰਗ ਵੀ ਮਹਿਸੂਸ ਕੀਤੀ ਹੈ ਔਰ ਜਿਹੜੀਆਂ ਕਿ ਟੈਕਨੀਕਲੀ ਗਲਤ ਗੱਲਾਂ ਨੇ ਇਹੋ ਜਿਹੀਆਂ ਹਰਕਤਾਂ ਵਿੱਚ 90% ਨੁਕਸਾਨ ਹੁੰਦਾ ਹੈ ਔਰ ਨਹੀਂ ਕਰਨਾ ਚਾਹੀਦਾ ਮੈਂ ਤਾਂ ਇਹ ਸਲਾਹ ਦਿੰਦਾ ਕਿ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ ਜੇ ਭਾਣਾ ਸਿੱਧੂ ਸਮਝਦਾਰ ਸੀ ਤੈਨੂੰ ਚਾਹੀਦਾ ਸੀ 5-10 ਵਕੀਲਾਂ ਦਾ ਗਰੁੱਪ ਬਣਾਉਂਦਾ ਤੇ ਕਾਨੂੰਨੀ ਤੌਰ ਤੇ ਚੱਲਦੇ ਔਰ ਉਹਦਾ ਜਿਹੜਾ ਪ੍ਰਦਰਸ਼ਨ ਕਰਨਾ ਸੀ ਥਾਣੇ ਜਿਹੜੀ ਕੰਪਲੇਂਟ ਦਿੱਤੀ ਕੁਝ ਨਹੀਂ ਹੋਇਆ ਉਹਦੀ ਕਾਨੂੰਨੀ ਤਰੀਕੇ ਨਾਲ ਚੱਲ ਕੇ ਉਹਨੂੰ ਪਬਲਿਸ਼ਾਈਜ਼ ਕਰਦੇ ਉਹ ਜ਼ਿਆਦਾ ਬੈਟਰ ਸੀ ਬਜਾਏ ਇਹ ਦੇ ਕੇ ਕਿਸੇ ਨੂੰ ਫੋਨ ਕਰਕੇ ਧਮਕੀ ਦੇ ਉਹ ਕੁਝ ਵੀ ਕਰੋ ਸੋ ਉਹ ਪ੍ਰੋਵੀਜ਼ਨਸ ਜਿਹੜੀਆਂ ਨੇ ਠੀਕ ਰਹਿਣੀਆਂ ਸੀ ਠੀਕ ਹੈ ਸਰ ਤੇ ਸਰ ਜੋ ਪਨਾ ਸੀ ਤੋਂ ਤੇ ਹੁਣ ਤੱਕ ਦੀ ਕਾਰਵਾਈ ਹੋਈ ਹੈ ਜਾਂ ਫਿਰ ਉਹਦਾ ਰਿਮਾਂਡ ਲੈ ਆ ਗਿਆ ਉਸ ਤੋਂ ਬਾਅਦ ਕਦੋਂ ਤੱਕ ਕਾਨੂੰਨ ਦੇ ਹਿਸਾਬ ਨਾਲ ਉਹਨਾਂ ਦੀ ਜ਼ਮਾਨਤ ਹੋ ਸਕਦੀ ਹੈ ਜਾਂ ਫਿਰ ਇੱਕ ਵਾਰ ਜੋ ਜੁਡੀਸ਼ੀਅਲ ਰਿਮਾਂਡ ਦੇ ਵਿੱਚ ਜਾਣਗੇ ਉਸ ਤੋਂ ਬਾਅਦ ਜੋ ਜ਼ਮਾਨਤ ਹੋਊਗੀ ਉਹਨਾਂ ਦੀ ਕਿੰਨੇ ਮਤ ਸਮੇਂ ਬਾਅਦ ਜ਼ਮਾਨਤ ਅਰਜੀ ਦਾਇਰ ਕਰ ਸਕਦੇ ਨੇ ਉਹ ਜਦੋਂ ਪਹਿਲੀ ਗੱਲ ਤੇ ਜੁਡੀਸ਼ੀਅਲ ਜਾਣਗੇ ਉਸ ਤੋਂ ਬਾਅਦ ਜ਼ਮਾਨਤ ਅਰਜੀ ਦਾਇਰ ਕਰ ਸਕਦੇ ਨੇ ਪਰ ਜੇ ਪੁਲਿਸ ਨੇ ਕੋਈ ਵਾਧਾ ਜੁਰਮ ਕਰਤਾ ਕੋਈ ਧਾਰਾ ਵਧਾਤੀ ਜਦ ਤੱਕ ਉਹ ਧਾਰਾ ਦਾ ਨਪਟਾਰਾ ਨਹੀਂ ਹੁੰਦਾ ਤਦ ਤੱਕ ਜ਼ਮਾਨਤ ਨਹੀਂ ਹੋਣੀ ਸੋ ਜ਼ਮਾਨਤ ਵਾਸਤੇ ਪਹਿਲੀ ਗੱਲ ਤੇ ਜੁਡੀਸ਼ੀਅਲ ਜਾਣਾ ਜ਼ਰੂਰੀ ਹੈ ਹੁਣ ਔਰ ਜੁਡੀਸ਼ੀਅਲ ਤੋਂ ਬਾਅਦ ਅ ਬਾਕੀ ਜਿਹੜੀਆਂ ਚੀਜ਼ਾਂ ਨੇ ਉਹ ਪੈਰਲਲੀ ਚੱਲਣਗੀਆਂ ਇਹਦੇ ਵਿੱਚ ਜਿਹੜਾ ਟੈਲੀਫੋਨ ਕੀਤਾ ਹੈ ਆਈਟੀ ਐਕਟ ਦੀ ਐਡੀਸ਼ਨ ਮਿਰਖੇਲਾਲੇ ਪੁਲਿਸ ਨੇ ਨਹੀਂ ਕੀਤੀ ਸ਼ਾਇਦ ਉਹਦੀ ਵੀ ਐਡੀਸ਼ਨ ਕਰ ਦਵੇ ਔਰ ਤਮਕਾਉਂਦੀ ਵੀ ਵਿੱਚ ਪ੍ਰੋਵੀਜ਼ਨ ਦਿੱਤੀ ਆ ਉਹ 506 ਦੀ ਧਾਰਾ ਐਡ ਹੋ ਸਕਦੀ ਹੈ ਔਰ ਜੇ ਇੱਕ ਤੋਂ ਵੱਧ ਬੰਦੇ ਹੋਏ ਤੇ ਸ਼ਾਇਦ 120 20 20 ਲੱਗ ਜੇ ਜੇ ਸਭ ਕੁਝ ਹੁੰਦਾ ਤੇ ਮੁਸ਼ਕਲਾਂ ਵਧਣਗੀਆਂ ਘਟਣਗੀਆਂ ਨਹੀਂ ਕਿਤਨੇ ਕਿਤੇ ਕਹਿ ਸਕਦੇ ਆ ਕਿਉਂਕਿ ਸਾਡੀ ਆਮ ਲੋਕਾਂ ਨਾਲ ਵੀ ਗੱਲ ਹੋਈ ਹੈ ਕਿ ਕਹਿੰਦੇ ਨੇ ਜੇਕਰ ਸੋਸ਼ਲ ਮੀਡੀਆ ਤੇ ਬੰਦਾ ਨੱਚਦਾ ਲੱਕ ਲਾਉਂਦਾ ਉਹਨਾਂ ਨੂੰ ਕੋਝ ਨਹੀਂ ਕਿਹਾ ਜਾਂਦਾ ਜੇਕਰ ਕੋਈ ਕਿਸੇ ਦੇ ਹੱਕ ਦੇ ਵਿੱਚ ਹਰ ਨਰ ਮਾਰਦਾ ਆਵਾਜ਼ ਬੁਲੰਦ ਕਰਦਾ ਉਹ ਮੁਸੀਬਤਾਂ ਦੇ ਵਿੱਚ गिर ਜਾਂਦਾ ਹੈ ਜੀ ਨਹੀਂ ਐਸੀ ਗੱਲ ਤਾਂ ਕੋਈ ਨਹੀਂ ਤੁਹਾਨੂੰ ਨਰੇ ਲਾਣ ਦੀ ਇਜਾਜ਼ਤ ਹੈ ਤੁਹਾਨੂੰ ਪੀਸਫੁਲ ਪ੍ਰੋਟੈਸਟ ਕਰਨ ਦੀ ਇਜਾਜ਼ਤ ਹੈ ਕਨਸਟੀਟਿਊਸ਼ਨ ਦੇ ਹਿਸਾਬ ਨਾਲ ਪਰ ਤੁਹਾਨੂੰ ਕਿਸੇ ਨੂੰ ਓਏ ਕਹਿ ਕੇ ਗਾਲ ਕੱਢਣ ਦੀ ਅਧਿਕਾਰ ਨਹੀਂ ਹੈ ਕਨਸਟੀਟਿਊਸ਼ਨ ਸਾਡੇ ਸੰਵਿਧਾਨ ਸਾਡੀ ਕਾਨੂੰਨੀ ਕਿਤਾਬਾਂ ਚ ਲਿਖਿਆ ਤੁਸੀਂ ਉਹਨੂੰ ਐਕਸਰਸਾਈਜ਼ ਕਰ ਸਕਦੇ ਹੋ ਪਰ ਉਹ ਉਸ ਮਰਿਆਦਾ ਚ ਐਕਸਰਸਾਈਜ਼ ਕਰੋ ਮਰਿਆਦਾ ਤੋਂ ਬਾਹਰ ਕਰੋਗੇ ਤੇ ਫਿਰ ਤੁਹਾਨੂੰ ਜਾਂ ਤਾਂ ਮਿਲੇਗੀ ਨਾ ਜੀ ਮਤਲਬ ਜੇ ਕੋਈ ਏਜੰਟ ਕਿਸੇ ਨਾਲ ਧੱਕਾ ਕਰਦਾ ਉਹ ਸ਼ਾਂਤੀਪੂਰਵਕ ਧਰਨਾ ਆਪਣਾ ਰੋਸ ਪ੍ਰਦਰਸ਼ਨ ਉਹਦੇ ਦਫ਼ਤਰ ਮੂਰੇ ਕਰਦਾ ਤਾਂ ਕਾਨੂੰਨ ਇਸ ਚੀਜ਼ ਦੀ ਇਜਾਜ਼ਤ ਦਿੰਦੇ ਜੀ ਬਿਲਕੁਲ ਦਿੰਦਾ ਜੀ ਉਹਦੇ ਦਫ਼ਤਰ ਮੂਰੇ ਸਭ ਤੋਂ ਪਹਿਲਾਂ ਤੇ ਤੁਹਾਡੀਆਂ ਟ੍ਰਾਂਜੈਕਸ਼ਨ ਲੀਗਲ ਤੇ ਜੈਨੂਨ ਹੋਣੀਆਂ ਚਾਹੀਦੀਆਂ ਤੁਹਾਡੇ ਕੋਲ ਲੀਗਲ ਬੈਕਗ੍ਰਾਉਂਡ ਹੋਣੀ ਚਾਹੀਦੀ ਹੈ ਉਸ ਤੋਂ ਬਾਅਦ ਤੁਸੀਂ ਉਹਦੇ ਦਫ਼ਤਰ ਦੇ ਬਾਹਰ ਪਿਆਰ ਨਾਲ ਬਹਿ ਜਾਓ ਤਖਤੀਆਂ ਫੜ ਕੇ ਮੂੰਹ ਤੇ ਪੱਟੀ ਬੰਨ੍ਹ ਕੇ ਅਸਰ ਤੇ ਹੁੰਦਾ ਫਿਰ ਪਹਿਲਾਂ ਤੇ ਜਾਣ ਤੋਂ ਪਹਿਲਾਂ ਗਲਤ ਵਾਅਦੇ ਕਰਦੇ ਕਿਉਂ ਹਾਂਜੀ ਮੈਨੂੰ ਹੀ ਗੱਲ ਦਾ ਜਵਾਬ ਹੈ ਇੰਨੀ ਲਾਲਚ ਕੀ ਆ ਵਾਹ ਪੇ ਉਹਦੇ ਗੱਲ 'ਚ ਗੂਠਾ ਦੇ ਕੇ ਉਹਨਾਂ ਦੀ ਪੈਲੀ ਵਕਾ ਕੇ ਮੁੰਡਿਆ ਤੁਸੀਂ ਕਿਸੇ ਜੋ ਆ ਹੁਣੇ 9 ਸਾਲ ਬਾਅਦ ਫੜੀ ਗਈ ਜਿਹੜੀ ਕੁੜੀ ਉਹ ਮੁੰਡਾ ਅੱਜ 7000 ਰੁਪਏ ਮਹੀਨੇ ਦੇ ਨੌਕਰੀ ਕਰਦਾ ਢਾਈ ਗੱਲੇ ਪਹਿਲੀ ਵੇਚ ਕੇ ਉਹਨੇ ਕੁੜੀ ਤੇ ਲਾਇੀ ਸੀ ਹਾਂਜੀ ਕਿੰਨੇ ਗਿਆ ਸੀ ਲਾ ਆਪਣੇ ਲਾਲਚ ਨਾਲ ਲਵਾਏ ਨਾ ਕੀ ਆਪ ਕਾਬਲੀਅਤ ਨਹੀਂ ਸੀ ਆਪ ਪੈਸੇ ਲਾਤੇ ਕੁੜੀ ਅਗੋਂ ਬੇਈਮਾਨ ਨਿਕਲੀ ਉਹ ਪੈਸੇ ਵੀ ਜਿਹੜਾ ਭਗੀ ਮਾਪਿਓ ਆਪਣੇ ਸਾਧਲੇ ਇਹਨਾਂ ਨੂੰ ਸਦਨ ਦਾ ਨਾਂ ਨਹੀਂ ਸੀ ਲਿਆ ਤੇ ਉਹਨੂੰ ਉਹਦੀ ਸਜ਼ਾ ਮਿਲੀ ਹੈ ਨਾ 9 ਸਾਲ ਲੱਗੇ ਹੈ ਹਾਂ ਜੀ ਪਰ ਮੈਂ ਸਰਕਾਰਗੇ ਅਪੀਲ ਕਰਦਾ ਵੀ ਇਹ ਜਿਹੜੇ ਤਰੀਕੇ ਨਾਲ ਇਹਨੂੰ ਸ਼ਾਰਟ ਕੀਤਾ ਜਾਵੇ ਜੇ ਕੁੜੀ ਜਾਂ ਮੁੰਡਾ ਠੱਗੀ ਮਾਰ ਕੇ ਭੱਜਣ ਉਹਦੇ ਮਾਪਿਓ ਭੈਣ ਭਰਾ ਜਿੰਨੇ ਇੱਥੇ ਬਚੇ ਨਾ ਵਿਆਜ ਭੰਗੜੇ ਪਾਉਣ ਵਾਲੇ ਸਾਰਿਆਂ ਨੂੰ ਪਰਚਾ ਤੇ ਅੰਦਰ ਕੀਤਾ ਜਾਵੇ ਦੇਖੋ ਕਿਵੇਂ ਨਹੀਂ ਪੈਸੇ ਮੁੜਦੇ ਠੀਕ ਹੈ ਨਾ ਸੋ ਦੋਸਤੋ ਇਸ ਸੋ ਦੋਸਤੋ ਬੜੀ ਐਡਵੋਕੇਟ ਜਿਹਨੇ ਇਸ ਮਾਮਲੇ ਤੇ ਕਾਨੂੰਨੀ ਪੱਖ ਦੱਸਿਆ ਤੇ ਕਿਤੇ ਨਾ ਕਿਤੇ ਵਕੀਲ ਸਾਹਿਬ ਦਾ ਵੀ ਇਹੀ ਕਹਿਣਾ ਹੈ ਕਿ ਸਰਕਾਰ ਨੂੰ ਵੀ ਇਸ ਮਾਮਲੇ ਤੇ ਇਸ ਗੰਭੀਰਤਾ ਨਾਲ ਵਿਚਾਰ ਕਰਨਾ ਚਾਹੀਦਾ ਕਿਉਂਕਿ ਜੋ ਇਹ ਕੁਝ ਚੱਲ ਰਿਹਾ ਪੰਜਾਬ ਦੇ ਵਿੱਚ ਇੱਕ ਗੰਭੀਰ ਮਸਲਾ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰਤ ਹੈ ਸਰਕਾਰ ਵੱਲੋਂ ਇਸ ਮਾਮਲੇ ਤੇ ਧਿਆਨ ਦਿੱਤਾ ਜਾਵੇ ਸੋ ਜੇਕਰ ਤੁਹਾਡੇ ਵੀ ਕੋਈ ਹੋਰ ਸਵਾਲ ਹੋਣ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ ਕੋਸ਼ਿਸ਼ ਕਰਾਂਗੇ ਇਸ ਇੱਕ ਤੋਂ ਤੁਹਾਡੇ ਉਹਨਾਂ ਸਵਾਲਾਂ ਦਾ ਜਵਾਬ ਦੇਣ ਦਾ ਸੋ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ ਮਿਲਾਂਗੇ ਜਲਦੀ ਧੰਨਵਾਦ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ I think